ਔਰਤ ਇੰਨੀ ਵੀ ਕਮਜ਼ੋਰ ਨਹੀਂ ਕਿ ਸਮਾਜ ਉਹਨੂੰ ਜਿੰਨਾ ਕਮਜ਼ੋਰ ਸਮਝਦਾ ਹੈ। ਇਸ ਕਹਾਣੀ ਦੇ ਵਿੱਚ ਉਸ ਬੀਬੀ ਨੇ ਸਾਬਤ ਕਰ ਦਿੱਤਾ ਕਿ ਔਰਤ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਇਸ ਵੀਡੀਓ ਵਿੱਚ ਮੈਂ ਗੱਲ ਕਰ ਰਿਹਾ ਹਾਂ ਰਘਵੀਰ ਕੌਰ ਸੋਢੀ ਦੀ, ਜਿਸ ਨੇ ਕਰਤਾਰ ਸਿੰਘ ਸਰਾਭੇ ਦਾ ਬਦਲਾ ਹਿੱਕ ਠੋਕ ਕੇ ਲਿਆ ਸੀ ਤੇ ਸਾਬਤ ਕਰ ਦਿੱਤਾ ਕਿ ਔਰਤ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਕਈਆਂ ਨੇ ਨਾਮ ਵੀ ਪਹਿਲੀ ਵਾਰ ਸੁਣਿਆ ਹੋਣਾ। ਇਸ ਕਹਾਣੀ ਵਿੱਚ ਉਹਨਾਂ ਦੇ ਜੀਵਨ ਬਾਰੇ ਜਾਣਾਂਗੇ। ਜ਼ਰੂਰ ਲਾਸਟ ਤੱਕ ਵੀਡੀਓ ਨੂੰ ਦੇਖਿਓ। ਹੁਣ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ ਜੋ 1915 ਦੇ ਵਿੱਚ ਗਦਰੀ ਬਾਬਿਆਂ ਵੱਲੋਂ ਸਰਕਾਰ ਅੰਗਰੇਜ਼ ਹਕੂਮਤ ਦੇ ਖਿਲਾਫ ਗਦਰ ਲਹਿਰ ਛੇੜੀ ਗਈ ਸੀ, ਜਿਹੜੀ ਕੁਝ ਗਦਾਰਾਂ ਕਰਕੇ ਢਹਿ ਢੇਰੀ ਹੋ ਗਈ, ਕਿਉਂਕਿ ਕੁਝ ਗਦਰੀ ਬਾਬਿਆਂ ਨੂੰ ਜੇਲ੍ਹਾਂ ਵਿੱਚ ਫੜਿਆ ਗਿਆ, ਕੁਝ ਨੂੰ ਫਾਹੇ ਟੰਗਿਆ ਗਿਆ। ਜੋ ਰਹਿ ਗਏ ਸੀ ਉਹ ਜੰਗਲਾਂ ਜਾਂ ਵਿਦੇਸ਼ਾਂ ਵਿੱਚ ਜਾ ਕੇ ਰਹਿਣ ਲੱਗੇ ਤੇ ਹੌਲੀ-ਹੌਲੀ ਪਲਾਨ ਤੇ ਸੰਯੁਕਤ ਬਣਾਉਣ ਲੱਗੇ ਕਿ ਕਿਸ ਤਰ੍ਹਾਂ ਆਪਾਂ ਗਦਰ ਲਹਿਰ ਨੂੰ ਮੁੜ ਸੁਰਜੀਤ ਕਰ ਸਕੀਏ। ਹੁਣ ਗਦਰੀ ਲਹਿਰ ਨੂੰ ਸ਼ੁਰੂ ਕਰਨ ਵਾਸਤੇ ਸਰਦਾਰ ਕਰਤਾਰ ਸਿੰਘ ਸਰਾਭਾ, ਉਹਨਾਂ ਦੇ ਤਿੰਨ ਦੋਸਤ ਹਰਨਾਮ ਸਿੰਘ ਟੁੰਡੀਲਾ ਤੇ ਸੁਰ ਸਿੰਘ ਤੇ ਜਗਤ ਸਿੰਘ। ਹੁਣ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਤਿੰਨੋਂ ਸਾਥੀ 1915 26 ਫਰਵਰੀ ਨੂੰ ਅੰਗਰੇਜ਼ ਹਕੂਮਤ ਤੋਂ ਲੁਕਦੇ ਲੁਕਾਉਂਦੇ ਪਿਸ਼ੌਰ ਦੀ ਛਾਉਣੀ ਤੋਂ 5 ਮੀਲ ਦੂਰ ਪਿੰਡ ਮਦਨੀ ਦੇ ਵਿੱਚ ਰਹਿਣ ਵਾਲਾ ਗੁਰਸਿੱਖ ਭਾਈ ਧੰਨਾ ਸਿੰਘ, ਉਹਦੇ ਕੋਲੇ ਪਹੁੰਚਦੇ ਆ, ਜਿੱਥੇ ਆ ਕੇ ਅੱਗੇ ਦੀ ਪਲੈਨਿੰਗ ਕਰਦੇ ਨੇ ਤੇ ਉਹ ਅੱਗੇ ਵੀ ਗਦਰੀ ਬਾਬਿਆਂ ਦੀ ਸਹਾਇਤਾ ਕਰਦਾ ਰਹਿੰਦਾ ਸੀ। ਹੁਣ ਇੱਥੇ ਇਹਨਾਂ ਦਾ ਪਲਾਨ ਇਹ ਸੀ ਕਿ ਇਹ ਰੂਸ ਜਾਂ ਕਾਬਲ ਚਲੇ ਜਾਣਗੇ, ਪਰ ਕਰਤਾਰ ਸਿੰਘ ਸਰਾਭਾ ਨਹੀਂ ਮੰਨਿਆ। ਉਹ ਕਹਿੰਦਾ, ਆਪਾਂ ਰੂਸ ਜਾਂ ਕਾਬਲ ਨਹੀਂ ਜਾਣਾ, ਆਪਾਂ ਪੰਜਾਬ ਚੱਲਾਂਗੇ, ਜਿੱਥੇ ਜਾ ਕੇ ਆਪਾਂ ਆਪਣੇ ਗਦਰੀ ਬਾਬਿਆਂ ਨੂੰ ਛੁਡਾਵਾਂਗੇ, ਜੇਲ੍ਹਾਂ ਤੋੜ ਕੇ ਉਹਨਾਂ ਨੂੰ ਛੁਡਵਾ ਕੇ ਲਿਆਵਾਂਗੇ। ਹੁਣ 27 ਫਰਵਰੀ 1915 ਨੂੰ ਇਹ ਤਿੰਨੋਂ ਪੰਜਾਬ ਵਾਪਸ ਆ ਜਾਂਦੇ ਆ। ਪੰਜਾਬ ਵਿੱਚ ਆ ਕੇ ਇਹਨਾਂ ਨੇ ਇੱਕ ਬੰਦੇ ਤੋਂ ਅਸਲਾ ਲੈਣਾ ਸੀ, ਜਿਹਦਾ ਨਾਮ ਸੀ ਰਸਾਲਦਾਰ ਗੰਢਾ। ਹੁਣ ਇਹ ਤਿੰਨੋਂ ਹੀ ਪਿੰਡ ਡੱਬੋਵਾਲ ਅਸਲਾ ਲੈਣ ਲਈ ਚਲੇ ਜਾਂਦੇ ਆ, ਪਰ ਉਹ 1 ਮਾਰਚ 1915 ਨੂੰ ਅੰਗਰੇਜ਼ਾਂ ਤੋਂ ਇਹਨਾਂ ਨੂੰ ਪਕੜਵਾ ਦਿੰਦਾ ਹੈ। ਅੰਗਰੇਜ਼ ਸਰਕਾਰ ਇਹਨਾਂ ਦੇ ਉੱਪਰ ਬਗਾਵਤ ਤੇ ਕਤਲੇਆਮ ਦਾ ਦੋਸ਼ ਲਗਾਉਂਦੀ ਆ, ਜਿਹਦੇ ਕਰਕੇ 18 ਨਵੰਬਰ 1915 ਨੂੰ ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਂਦਾ ਹੈ। ਜਦੋਂ ਹੀ ਇਹਨਾਂ ਦੇ ਮੌਤ ਦੀ ਖਬਰ ਉੱਡਦੀ ਆ ਤਾਂ ਉਹ ਆਵਾਜ਼ ਇੱਕ 16-17 ਸਾਲ ਦੀ ਬੀਬੀ, ਜਿਹਨੂੰ ਸ਼ਹਿਜਾਦੀ ਰਘਵੀਰ ਕੌਰ ਕਹਿੰਦੇ ਆ, ਉਹਦੇ ਕੰਨਾਂ ਵਿੱਚ ਪੈਂਦੀ ਆ ਤੇ ਉਦੋਂ ਹੀ ਆਪਣੇ ਮਨ ਵਿੱਚ ਠਾਣ ਲੈਂਦੀ ਆ ਕਿ ਮੈਂ ਰਸਾਲਦਾਰ ਗੰਢਾ ਨੂੰ ਆਪਣੇ ਹੱਥੀਂ ਸਜ਼ਾ ਦੇਵਾਂਗੀ ਤੇ ਇਹਨਾਂ ਦੀ ਮੌਤ ਦਾ ਬਦਲਾ ਲਵਾਂਗੀ। ਹੁਣ ਰਘਬੀਰ ਕੌਰ ਸੋਢੀ ਦਾ ਪਿਤਾ ਸੀ ਜਿਹੜਾ ਸੁਖਦੇਵ ਸਿੰਘ ਸੋਢੀ, ਉਹ ਵੀ ਪੈਸੇ ਪੱਖੋਂ ਚੰਗਾ ਸੀ ਤੇ ਉਹਦੀ ਅੰਗਰੇਜ਼ ਹਕੂਮਤ ਸਰਕਾਰ ਨਾਲ ਬਹੁਤ ਚੰਗੀ ਬਣਦੀ ਸੀ। ਪਰ ਰਘਬੀਰ ਕੌਰ ਸੋਢੀ, ਇਹਦੀ ਸੋਚ ਇਨਕਲਾਬੀ ਸੀ, ਆਪਣੇ ਪਿਤਾ ਵਾਂਗ ਨਹੀਂ ਸੀ। ਹੁਣ ਜਿਹੜਾ ਰਸਾਲਦਾਰ ਗੰਢਾ ਸੀ, ਇਹਨਾਂ ਦੇ ਪਿੰਡ ਇਹਨਾਂ ਦੀ ਬਹੁਤੀ ਆਉਣੀ ਜਾਣੀ ਸੀ। ਜਦੋਂ ਦੂਜੇ ਦਿਨ ਆਉਣ ਲੱਗਿਆ ਤੇ ਰਘਵੀਰ ਕੌਰ ਸੋਢੀ ਬੰਦੂਕ ਲੈ ਕੇ ਖੜ੍ਹ ਗਈ ਤੇ ਉਹਨੇ ਕਈ ਤਾਬੜਤੋੜ ਗੋਲੀਆਂ ਇਹਦੀ ਹਿੱਕ ਵਿੱਚ ਚਲਾਈਆਂ ਤੇ ਇੰਨੀਆਂ ਗੋਲੀਆਂ ਚਲਾਈਆਂ ਕਿ ਇਹਦੇ ਬਚਣ ਦੀ ਕੋਈ ਗੁੰਜਾਇਸ਼ ਨਾ ਰਵੇ। ਤੇ ਰਸਾਲਦਾਰ ਗੰਡਾ ਨੂੰ ਮਾਰਨ ਤੋਂ ਬਾਅਦ ਉਹ ਆਪਣੀ ਵੀ ਗੋਲੀ ਮਾਰ ਲੈਂਦੀ ਆ, ਤਾਂ ਕਿ ਉਹ ਅੰਗਰੇਜ਼ ਹਕੂਮਤ ਦੇ ਹੱਥ ਨਾ ਲੱਗੇ ਤੇ ਸ਼ਹੀਦੀ ਪਾ ਜਾਵੇ। ਤੇ ਇਹ ਕਾਂਡ ਸਾਰਾ ਉਸ ਸਮੇਂ ਦੀਆਂ ਰਿਪੋਰਟਾਂ ਵਿੱਚ ਖੁੱਲ੍ਹੇਆਮ ਕੀਤਾ ਗਿਆ ਕਤਲ ਵਿੱਚ ਦਰਜ ਕੀਤਾ ਗਿਆ। ਸੋ ਰਘਵੀਰ ਕੌਰ ਸੋਢੀ ਨੇ ਵੀ ਇਹ ਕੰਮ ਸੀ ਜਿਹੜਾ ਖੁੱਲ੍ਹੇਆਮ ਸ਼ਰੇਆਮ ਕੀਤਾ ਸੀ, ਤਾਂ ਕਿ ਦੂਰ ਤੱਕ ਮੈਸੇਜ ਜਾ ਸਕੇ ਕਿ ਗੱਦਾਰਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਪਰ ਇਤਿਹਾਸ ਵਿੱਚ ਐਡਾ ਨਾਮ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਚੰਦ ਕੁ ਲੋਕ ਜਾਣਦੇ ਆ। ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਘਰ ਘਰ ਤੱਕ ਇਹ ਖਬਰ ਪਹੁੰਚ ਜਾਵੇ ਤੇ ਅੱਜ ਜਿਹੜੀਆਂ ਬੀਬੀਆਂ ਇੰਸਟਾਗ੍ਰਾਮ ਤੇ ਨੰਗੀਆਂ ਹੋ ਕੇ ਜਾਂ ਲੱਕ ਹਿਲਾ ਕੇ ਆਪਣੀਆਂ ਰੀਲਾਂ ਬਣਾਉਂਦੀਆਂ ਨੇ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਸਾਡਾ ਕਲਚਰ ਤੇ ਸਾਡਾ ਇਤਿਹਾਸ ਕੀ ਹੈ। ਧੰਨਵਾਦ।